ਨਾ ਵਿਭਾਗ ਤੇ ਨਾ ਦਫ਼ਤਰ, ਬਿਨਾਂ ਵਿਭਾਗ ਤੋਂ ਹੀ ਮੰਤਰੀ ਬਣੇ ਰਹੇ ਕੁਲਦੀਪ ਧਾਲੀਵਾਲ। ਲਗਾਤਾਰ ਸਵਾਲ ਖੜੇ ਹੋ ਗਏ ਨੇ ਤੇ ਦੱਸ ਦਈਏ ਕਿ ਹੁਣ ਕੱਲ ਪੰਜਾਬ ਸਰਕਾਰ ਨੇ ਇੱਕ ਵੱਡਾ ਫੇਰ ਬਦਲ ਕੀਤਾ ਤੇ ਉੱਥੇ ਇੱਕ ਮਹਿਕਮਾ ਖਤਮ ਕਰ ਦਿੱਤਾ। ਪ੍ਰਸ਼ਾਸਕੀ ਸੁਧਾਰ ਵਿਭਾਗ ਖਤਮ ਕੀਤਾ ਗਿਆ ਤੇ ਮੰਤਰੀ ਕੁਲਦੀਪ ਧਾਲੀਵਾਲ ਤੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ ਤੇ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਮਹਿਕਮਾ ਵਾਪਸ ਲਿਆ ਗਿਆ ਹੈ, ਉਹ ਅਸਲ ਦੇ ਵਿੱਚ ਵਿਭਾਗ ਹੈ ਹੀ ਨਹੀਂ ਸੀ। ਤੇ ਹੁਣ ਸਾਰੇ ਸਵਾਲ ਜਿਹੜੇ ਕਿ ਮੰਤਰੀ ਕੁਲਦੀਪ ਧਾਲੀਵਾਲ ਦੇ ਉੱਤੇ ਖੜੇ ਹੋ ਗਏ ਨੇ ਤੇ ਉੱਥੇ ਹੀ ਰਾਜਪਾਲ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਤੇ ਜਿਸ ਦੇ ਵਿੱਚ ਇਹ ਦਿਖਾਇਆ ਵੀ ਗਿਆ ਤੇ ਉੱਥੇ ਹੀ ਕਿ ਇਹ ਵਿਭਾਗ ਅਸਲ ਦੇ ਵਿੱਚ ਹੈ ਹੀ ਨਹੀਂ ਸੀ। ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਵਿਰੋਧੀ ਵੀ ਲਗਾਤਾਰ ਉੱਥੇ ਦੱਸੀਏ ਕਿ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਸ ਵਿਭਾਗ ਦੇ ਉੱਤੇ ਮੰਤਰੀ ਕੁਲਦੀਪ ਧਾਲੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਆਪ ਸਰਕਾਰ 'ਚ ਸ਼ਾਸਨ ਦਾ ਹਾਲ ਦੇਖ ਲਓ, ਇਹਨਾਂ ਦੇ ਮੰਤਰੀਆਂ ਨੂੰ ਇਸ ਗੱਲ ਦਾ ਵੀ ਇਲਮ ਨਹੀਂ ਹੈ ਕਿ ਜਿਹੜੇ ਵਿਭਾਗ ਦੇ ਅਧਿਕਾਰ ਉਹਨਾਂ ਨੂੰ ਸੌਂਪੇ ਗਏ ਨੇ, ਅਸਲੀਅਤ 'ਚ ਉਹ ਵਿਭਾਗ ਕਿਤੇ ਮੌਜੂਦ ਹੀ ਨਹੀਂ। ਇਹ ਸਭ ਕਿਸ ਕਰਕੇ ਵਾਪਰ ਰਿਹਾ ਹੈ? ਤੇ ਕਿਉਂਕਿ ਮੌਜੂਦਾ ਮੰਤਰੀ ਮੰਡਲ ਦੀ ਸ਼ਾਸਨ 'ਚ ਕੋਈ ਭੂਮਿਕਾ ਹੀ ਨਹੀਂ ਹੈ, ਸਰਕਾਰ ਤਾਂ ਸਾਰੀ ਦਿੱਲੀ ਤੋਂ ਰਿਮੋਟ ਕੰਟਰੋਲ ਦੇ ਨਾਲ ਚਲਾਈ ਜਾ ਰਹੀ ਹੈ। ਇਹ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦੱਸੀਏ ਕਿ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਨਾ ਵਿਭਾਗ ਹੈ ਤੇ ਨਾ ਦਫ਼ਤਰ ਹੈ, ਹਵਾ 'ਚ ਹੀ ਮੰਤਰੀ ਬਣਾ ਦਿੱਤਾ, ਦਿੱਲੀ ਤੋਂ ਚੱਲਣ ਵਾਲੀ ਆਪ ਸਰਕਾਰ ਦਾ ਕੁਸ਼ਾਸਨ ਦੇਖ ਲਓ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਪੋਸਟ ਸਾਂਝੀ ਕਰਕੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਮੰਤਰੀਆਂ ਨੂੰ ਇਸ ਗੱਲ ਦੀ ਇਲਮ ਹੀ ਨਹੀਂ ਹੈ ਕਿ ਜਿਹੜੇ ਵਿਭਾਗਾਂ ਦੇ ਅਧਿਕਾਰ ਉਹਨਾਂ ਨੂੰ ਸੌਂਪੇ ਗਏ ਨੇ ਤੇ ਅਸਲ ਦੇ ਵਿੱਚ ਤਾਂ ਉਹ ਵਿਭਾਗ ਕਿਤੇ ਮੌਜੂਦ ਹੀ ਨਹੀਂ। ਤੇ ਹੁਣ ਕੱਲ ਪੰਜਾਬ ਸਰਕਾਰ ਨੇ ਵੱਡਾ ਫੇਰਬਦਲ ਕੀਤਾ ਤੇ ਇੱਕ ਮਹਿਕਮਾ ਜਿਹੜਾ ਕਿ ਉਹ ਖਤਮ ਕਰ ਦਿੱਤਾ ਤੇ ਮੰਤਰੀ ਕੁਲਦੀਪ ਧਾਲੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਹੁਣ ਇਸ ਮਹਿਕਮੇ ਨੂੰ ਲੈ ਕੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਇਸ ਗੱਲ ਤੋਂ ਬਾਅਦ ਹੁਣ ਲਗਾਤਾਰ ਵਿਰੋਧੀ ਸਵਾਲ ਉਠਾ ਰਹੇ ਨੇ। ਕੱਲ ਪੰਜਾਬ ਸਰਕਾਰ ਨੇ ਇੱਕ ਵੱਡਾ ਫੇਰ ਬਦਲ ਕੀਤਾ ਤੇ ਉੱਥੇ ਇੱਕ ਮਹਿਕਮਾ ਖਤਮ ਕਰ ਦਿੱਤਾ। ਪ੍ਰਸ਼ਾਸਕੀ ਸੁਧਾਰ ਵਿਭਾਗ ਖਤਮ ਕੀਤਾ ਗਿਆ ਤੇ ਮੰਤਰੀ ਕੁਲਦੀਪ ਧਾਲੀਵਾਲ ਤੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ ਤੇ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਮਹਿਕਮਾ ਵਾਪਸ ਲਿਆ ਗਿਆ ਹੈ, ਉਹ ਅਸਲ ਦੇ ਵਿੱਚ ਵਿਭਾਗ ਹੈ ਹੀ ਨਹੀਂ ਸੀ। ਤੇ ਹੁਣ ਸਾਰੇ ਸਵਾਲ ਜਿਹੜੇ ਕਿ ਮੰਤਰੀ ਕੁਲਦੀਪ ਧਾਲੀਵਾਲ ਦੇ ਉੱਤੇ ਖੜੇ ਹੋ ਗਏ ਨੇ ਤੇ ਉੱਥੇ ਹੀ ਰਾਜਪਾਲ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਤੇ ਜਿਸ ਦੇ ਵਿੱਚ ਇਹ ਦਿਖਾਇਆ ਵੀ ਗਿਆ ਤੇ ਉੱਥੇ ਹੀ ਕਿ ਇਹ ਵਿਭਾਗ ਅਸਲ ਦੇ ਵਿੱਚ ਹੈ ਹੀ ਨਹੀਂ ਸੀ। ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਵਿਰੋਧੀ ਵੀ ਲਗਾਤਾਰ ਉੱਥੇ ਦੱਸੀਏ ਕਿ ਹੁਣ ਬੀਬੀ ਹਰਸਿਮਰਤ ਕੌਰ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਇਸ ਵਿਭਾਗ ਦੇ ਉੱਤੇ ਮੰਤਰੀ ਕੁਲਦੀਪ ਧਾਲੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਆਪ ਸਰਕਾਰ 'ਚ ਸ਼ਾਸਨ ਦਾ ਹਾਲ ਦੇਖ ਲਓ, ਇਹਨਾਂ ਦੇ ਮੰਤਰੀਆਂ ਨੂੰ ਇਸ ਗੱਲ ਦਾ ਵੀ ਇਲਮ ਨਹੀਂ ਹੈ ਕਿ ਜਿਹੜੇ ਵਿਭਾਗ ਦੇ ਅਧਿਕਾਰ ਉਹਨਾਂ ਨੂੰ ਸੌਂਪੇ ਗਏ ਨੇ, ਅਸਲੀਅਤ 'ਚ ਉਹ ਵਿਭਾਗ ਕਿਤੇ ਮੌਜੂਦ ਹੀ ਨਹੀਂ। ਇਹ ਸਭ ਕਿਸ ਕਰਕੇ ਵਾਪਰ ਰਿਹਾ ਹੈ? ਤੇ ਕਿਉਂਕਿ ਮੌਜੂਦਾ ਮੰਤਰੀ ਮੰਡਲ ਦੀ ਸ਼ਾਸਨ 'ਚ ਕੋਈ ਭੂਮਿਕਾ ਹੀ ਨਹੀਂ ਹੈ, ਸਰਕਾਰ ਤਾਂ ਸਾਰੀ ਦਿੱਲੀ ਤੋਂ ਰਿਮੋਟ ਕੰਟਰੋਲ ਦੇ ਨਾਲ ਚਲਾਈ ਜਾ ਰਹੀ ਹੈ। ਇਹ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਦੱਸੀਏ ਕਿ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਨਾ ਵਿਭਾਗ ਹੈ ਤੇ ਨਾ ਦਫ਼ਤਰ ਹੈ, ਹਵਾ 'ਚ ਹੀ ਮੰਤਰੀ ਬਣਾ ਦਿੱਤਾ, ਦਿੱਲੀ ਤੋਂ ਚੱਲਣ ਵਾਲੀ ਆਪ ਸਰਕਾਰ ਦਾ ਕੁਸ਼ਾਸਨ ਦੇਖ ਲਓ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਪੋਸਟ ਸਾਂਝੀ ਕਰਕੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦੇ ਮੰਤਰੀਆਂ ਨੂੰ ਇਸ ਗੱਲ ਦੀ ਇਲਮ ਹੀ ਨਹੀਂ ਹੈ ਕਿ ਜਿਹੜੇ ਵਿਭਾਗਾਂ ਦੇ ਅਧਿਕਾਰ ਉਹਨਾਂ ਨੂੰ ਸੌਂਪੇ ਗਏ ਨੇ ਤੇ ਅਸਲ ਦੇ ਵਿੱਚ ਤਾਂ ਉਹ ਵਿਭਾਗ ਕਿਤੇ ਮੌਜੂਦ ਹੀ ਨਹੀਂ। ਤੇ ਹੁਣ ਕੱਲ ਪੰਜਾਬ ਸਰਕਾਰ ਨੇ ਵੱਡਾ ਫੇਰ ਬਦਲ ਕੀਤਾ ਤੇ ਇੱਕ ਮਹਿਕਮਾ ਜਿਹੜਾ ਕਿ ਉਹ ਖਤਮ ਕਰ ਦਿੱਤਾ ਤੇ ਮੰਤਰੀ ਕੁਲਦੀਪ ਧਾਲੀਵਾਲ ਅਤੇ ਪੰਜਾਬ ਸਰਕਾਰ ਦੇ ਉੱਤੇ ਹੁਣ ਇਸ ਮਹਿਕਮੇ ਨੂੰ ਲੈ ਕੇ ਲਗਾਤਾਰ ਸਵਾਲ ਉਠਾਏ ਜਾ ਰਹੇ ਨੇ। ਇਸ ਗੱਲ ਤੋਂ ਬਾਅਦ ਹੁਣ ਲਗਾਤਾਰ ਵਿਰੋਧੀ ਸਵਾਲ ਉਠਾ ਰਹੇ ਨੇ।